ਬੇਬੇ ਨਾਨਕੀ ਜੀ ਕਹਿੰਦੇ, ਮੈਂ ਪੂਰੀ ਕੋਸ਼ਿਸ਼ ਕਰਾਂਗੀ। ਉਹਨਾਂ ਨੇ ਆਪਣੇ ਸਹੁਰਾ ਸਾਹਿਬ ਜੀ ਨੂੰ ਕਿਹਾ, ਮੈਂ ਆਪਣੇ ਵੀਰ ਵਾਸਤੇ ਕੋਈ ਲੜਕੀ ਆ ਨਾ ਦੇਖੋ ਕੋਈ ਇਸ ਤਰ੍ਹਾਂ। ਜੈ ਰਾਮ ਜੀ ਨੂੰ ਵੀ ਕਹਿ ਦਿੱਤਾ। ਭਾਈਆ ਜੈ ਰਾਮ ਜੀ ਜਾਂਦੇ ਹੁੰਦੇ ਸੀ ਪੱਖੋ ਕੇ ਰੰਧਾਵੇ। ਇਹਨਾਂ ਨੇ ਜਾ ਕੇ ਉੱਥੇ ਮੂਲ ਚੰਦ ਨਾਲ ਗੱਲ ਹੋਈ, ਜਿਵੇਂ ਆਪਾਂ ਕੰਮ ਤੇ ਜਾਂਦੇ ਆ, ਬੰਦੇ ਗੱਲਬਾਤ ਕਰਦੇ ਹੀ ਆ। ਮੂਲ ਚੰਦ ਵੀ ਅੱਗੇ ਪਟਵਾਰੀ ਸੀਗੇ, ਮਾਤਾ ਸੁਲੱਖਣੀ ਦੇ ਪਿਤਾ ਜੀ ਵੀ ਪਟਵਾਰੀ ਆ, ਉਧਰੋਂ ਇੱਧਰੋਂ ਗੁਰੂ ਨਾਨਕ ਦੇਵ ਜੀ ਦੇ ਪਿਤਾ ਵੀ ਪਟਵਾਰੀ ਆ। ਤਾਂ ਕਰਕੇ ਉਹ ਜੈ ਰਾਮ ਜੀ ਉੱਥੇ ਗਏ ਤੇ ਆਖਿਆ, ਮੇਰਾ ਇੱਕ ਰਿਸ਼ਤੇਦਾਰ ਆ, ਮੋਦੀ ਦੀ ਨੌਕਰੀ ਕਰਦਾ ਹੈ, ਸਰਕਾਰ ਦੀ ਨੌਕਰੀ ਕਰਦਾ, ਵਧੀਆ ਉਹਦੀ ਤਨਖਾਹ ਹੈ, ਤੇ ਅਸੀਂ ਨਾ ਕੋਈ ਯੋਗ ਇਸ ਤਰ੍ਹਾਂ ਇਸਤਰੀ ਲੱਭ ਰਹੇ ਹਾਂ, ਉਹਦੀ ਸ਼ਾਦੀ ਕਰਨੀ ਆ। ਉਮਰ ਉਹਦੀ ਹੁਣ ਹੋ ਚੁੱਕੀ ਆ 17 ਕੁ ਸਾਲ ਦੀ। ਉਦੋਂ ਫਿਰ ਉਹ ਕਹਿੰਦੇ, ਸਾਡੇ ਘਰੇ ਇੱਕ ਬੇਟੀ ਆ ਸਾਡੀ ਸੁਲੱਖਣੀ, ਨਾਮ ਜਿਵੇਂ ਮਾਤਾ ਜੀ ਦਾ ਬੜਾ ਸੋਹਣਾ ਵਾ।